ਤੁਹਾਨੂੰ ਸਭ ਨੂੰ ਪਤਾ ਹੈ ਕਿ educationrecruitmentboard.com website ਜੋ ਹੈ, ETT cadre, master cadre, lecturer cadre, art and craft ਜਾਂ ਕੋਈ ਹੋਰ ਟੀਚਿੰਗ ਸੰਬੰਧੀ ਪੋਸਟਾਂ ਦੇ ਲਈ ਬਣਾਈ ਗਈ ਇੱਕ ਵੈਬਸਾਈਟ, ਜੋ ਕਹਿ ਲਈਏ ਕਿ ਪ੍ਰੋਸੈਸ, ਜਿਹਦੇ ਉੱਤੇ ਨੋਟੀਫਿਕੇਸ਼ਨ ਪਾਏ ਜਾਂਦੇ ਨੇ ਕਿ ਇਹ ਭਰਤੀ ਆਈ ਹੈ, ਸਿਲੈਕਸ਼ਨ ਲਿਸਟ ਆਈ ਹੈ ਇਹ। ਲੇਕਿਨ ਇਸ ਵੈਬਸਾਈਟ ਦੇ ਉੱਤੇ ਮੌਜੂਦਾ ਸਮੇਂ ਤੇ ਕੁਝ ਹੋਰ ਹੀ ਸਾਨੂੰ ਵੇਖਣ ਨੂੰ ਮਿਲ ਰਹੇ ਨੇ ਨੋਟੀਫਿਕੇਸ਼ਨ, ਜੋ ਇਸ ਵੈਬਸਾਈਟ ਤੇ ਨਹੀਂ ਹੋਣੇ ਚਾਹੀਦੇ, ਕਿਸੇ ਹੋਰ ਵੈਬਸਾਈਟ ਤੇ ਹੋਣੇ ਚਾਹੀਦੇ ਨੇ। ਲੇਕਿਨ ਇੱਕ ਤਰ੍ਹਾਂ ਦੇ ਨਾਲ ਗੁੰਮਰਾਹ ਕਰਨ ਦਾ ਪ੍ਰੋਸੈਸ ਇੱਥੇ ਚਲਾਇਆ ਜਾ ਰਿਹਾ। ਤੁਹਾਨੂੰ ਮੈਂ ਸਕਰੀਨ ਦਿਖਾਉਣਾ ਹੈ। ਹਾਂਜੀ ਦੋਸਤੋ, ਹੁਣ ਮੈਂ ਸਕਰੀਨ ਦੇ ਉੱਤੇ ਹਾਂ। ਤੁਸੀਂ ਵੇਖੋਗੇ, ਸਭ ਤੋਂ ਪਹਿਲਾ ਪੁਆਇੰਟ ਹੈ ਫਿਜ਼ੀਕਲ ਐਜੂਕੇਸ਼ਨ ਪੋਸਟਾਂ ਦੇ ਸੰਬੰਧ ਵਿੱਚ 74 ਪੋਸਟਾਂ। ਇਹ ਤੇ ਬਿਲਕੁਲ ਵਾਜਿਬ ਨੋਟੀਫਿਕੇਸ਼ਨ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਬਈ ਜੋ 2016 ਦਾ ਨੋਟੀਫਿਕੇਸ਼ਨ ਸੀ, 74 ਪੋਸਟਾਂ ਫਿਜ਼ੀਕਲ ਐਜੂਕੇਸ਼ਨ ਲੈਕਚਰਾਰ ਦੀਆਂ, ਇਹਦਾ ਪ੍ਰੋਸੈਸ ਬੰਦ ਕੀਤਾ ਜਾ ਰਿਹਾ ਕਿਉਂਕਿ ਇਹ ਪੋਸਟਾਂ ਭਰੀਆਂ ਗਈਆਂ। ਦੂਸਰਾ ਨੋਟੀਫਿਕੇਸ਼ਨ ਇੱਥੇ ਹੈਗਾ JEE NEET examination preparations ਦਾ, ਠੀਕ ਹੈ। ਇਹ ਨੋਟੀਫਿਕੇਸ਼ਨ ਜਾਂ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਹੋਣਾ ਚਾਹੀਦਾ ਸੀ ਜਾਂ ssapunjab.org website ਦੇ ਉੱਤੇ ਹੋਣਾ ਚਾਹੀਦਾ ਸੀ। ਇਹਦੇ ਵਿੱਚ ਬੱਚਿਆਂ ਨੂੰ ਪ੍ਰੈਪਰੇਸ਼ਨ ਸੰਬੰਧੀ ਕੁਝ ਕਹਿ ਸਕਦੇ ਹਾਂ ਕਿ ਕੋਚਿੰਗ ਦੀ ਜਾਣਕਾਰੀ ਕਿ ਕਿਵੇਂ ਕਰਨੀ ਹੈ, ਕਿਵੇਂ ਪੇਪਰ ਹੁੰਦੇ, ਸ਼ਡਿਊਲ ਵਗੈਰਾ ਸਮਝਾਇਆ ਗਿਆ ਹੈ। ਲੇਕਿਨ ਇਹ ਇੱਥੇ ਆ ਰਿਹਾ ਜੀ ਰਿਕਰੂਟਮੈਂਟ, ਜੋ ਕਿ ਟੀਚਿੰਗ ਸੰਬੰਧੀ ਜਾਣਕਾਰੀ ਜਿਸ ਵੈਬਸਾਈਟ ਤੇ ਆਉਂਦੀ ਹੈ। ਹੁਣ ਅਗਲਾ ਇੱਕ ਨੋਟੀਫਿਕੇਸ਼ਨ ਜੋ ਬਿਲਕੁਲ ਮੈਂ ਨਿਰਾਧਾਰ ਕਹਾਂਗਾ, ਇੱਥੇ ਨਹੀਂ ਹੋਣਾ ਚਾਹੀਦਾ ਸੀ। ਇਹ ਦੇਖੋ ਜੀ, letter regarding station selection for physical education lecturer post। ਹੁਣ ਤੁਸੀਂ ਕਹੋਗੇ ਕਿ ਇਹ 'ਚ ਕੀ ਮਾੜੀ ਗੱਲ ਹੈ? ਬਈ ਇਹ ਨੋਟੀਫਿਕੇਸ਼ਨ ਜਿਹੜਾ ਆ ssapunjab.org website ਤੇ ਹੋਣਾ ਚਾਹੀਦਾ ਸੀ, ਉੱਥੇ ਮੈਂ ਦੇਖਿਆ ਹੈ ਨਹੀਂ। ਕਿਉਂ ਹੈ ਨਹੀਂ, ਹੁਣ ਮੈਨੂੰ ਨਹੀਂ ਪਤਾ। ਇੱਥੇ ਕਿਉਂ ਪਾ ਦਿੱਤਾ, ਮੈਨੂੰ ਨਹੀਂ ਪਤਾ, ਕਿਉਂਕਿ ਇਹ ਤਾਂ ਪ੍ਰਮੋਸ਼ਨਸ, ਡਾਇਰੈਕਟ ਰਿਕਰੂਟਮੈਂਟ ਨਹੀਂ ਇਹ। ਇਹ ਪ੍ਰਮੋਸ਼ਨਸ ਜਿਹੜੇ ਹੋਏ ਨੇ ਫਿਜ਼ੀਕਲ ਐਜੂਕੇਸ਼ਨ ਲੈਕਚਰਾਰ ਦੇ ਵਿੱਚ, ਉਹ ਉੱਥੇ ਹੀ ਸਾਰਾ ਪ੍ਰੋਸੈਸ ਚੱਲ ਰਿਹਾ, ਉੱਥੇ ਹੀ ਪ੍ਰਮੋਸ਼ਨਸ ਦੀ ਲਿਸਟ ਅਕਸਰ ਪਾਈ ਜਾ ਰਹੀ ਹੈ। ਇੱਕ ਹੋਰ ਨੋਟੀਫਿਕੇਸ਼ਨ ਜਿਹਦੇ ਤੋਂ ਤੁਹਾਡਾ ਹਾਸਾ ਨਿਕਲ ਸਕਦਾ ਹੈ ਜੀ, ਇਹ ਤੁਸੀਂ ਚੌਥੇ ਨੰਬਰ ਤੇ ਦੇਖੋ ਜੀ, second counselling schedule for D.El.Ed admission, ਯਾਨੀ ETT ਦੇ ਵਿੱਚ ਜੋ ਐਡਮਿਸ਼ਨ ਚੱਲ ਰਿਹਾ ਹੈ, ਠੀਕ ਹੈ, ਉਹਦੇ ਸੈਕੰਡ ਕਾਉਂਸਲਿੰਗ ਦੀ ਲਿਸਟ ਇੱਥੇ ਪਈ ਹੈ, ਠੀਕ ਹੈ। ਜਿਵੇਂ ਜਨਰਲ, EWS, open ਜਾਂ ਜੋ ਵੀ, ਓਪਨ ਬੋਲ ਦਿੱਤਾ, ਜਨਰਲ ਓਪਨ ਦਾ ਇੱਕ SC, BC ਹੈ ਨਾ, ਇਵੇਂ। ਤੇ ਕਹਿਣ ਦਾ ਭਾਵ ਹੈਗਾ ਕਿ ਇਹ ਤਿੰਨ ਕੁ ਨੋਟੀਫਿਕੇਸ਼ਨ ਜਿਹੜੇ ਇਸ ਵੈਬਸਾਈਟ ਤੇ ਨਹੀਂ ਹੋਣੇ ਚਾਹੀਦੇ ਸੀ, ਉਹ ਇੱਥੇ ਮਿਲ ਰਹੇ ਨੇ। ਹਾਂਜੀ ਸਾਥੀਓ, ਵਾਪਸ ਮੈਂ ਗੱਲ ਕਰਾਂਗਾ ਕਿ ਇਹ ਕੁਝ ਕਿਉਂ ਕੀਤਾ ਜਾ ਰਿਹਾ। ਮੇਰਾ ਮੰਨਣਾ ਇਹ ਹੈਗਾ ਕਿ ਵੈਬਸਾਈਟ ਨੂੰ ਬਿਜ਼ੀ ਦੱਸਣ ਦੇ ਕਾਰਨ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸਾਨੂੰ ਕੋਈ ਨਵੀਂ ਅਪਡੇਟ ਨਹੀਂ ਦੇਖਣ ਨੂੰ ਮਿਲ ਰਹੀ। ਔਰ ਹੋਣਾ ਕੀ ਚਾਹੀਦਾ ਸੀ? ਫਿਜ਼ੀਕਲ ਐਜੂਕੇਸ਼ਨ ਜੋ PTI ਦੀਆਂ ਪੋਸਟਾਂ ਨੇ ਪ੍ਰਾਇਮਰੀ ਲੈਵਲ ਦੀਆਂ, 2000 ਪੋਸਟਾਂ ਜੋ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ, ਉਹ ਇੱਥੇ ਨੋਟੀਫਿਕੇਸ਼ਨ ਦੁਬਾਰਾ ਆਉਣਾ ਚਾਹੀਦਾ ਸੀ। ਜੋ ਵੀ ਉਹ 'ਚ ਸੋਧ ਹੋਣੀ ਸੀ, SST ਦੀ ਸੋਧ ਹੋਣੀ ਚਾਹੀਦੀ ਸੀ, ਹੈ ਨਾ। ਕਾਫੀ ਕਿਹਾ ਗਿਆ ਕਿ ਆਪਾਂ ਸੋਧ ਕਰਕੇ ਨਵਾਂ ਨੋਟੀਫਿਕੇਸ਼ਨ ਦਿਆਂਗੇ ਲੈਕਚਰਾਰ ਕੈਡਰ ਦਾ, ਉਹ ਹਾਲੇ ਤੱਕ ਵੇਟਿੰਗ ਦੇ ਵਿੱਚ ਚੱਲ ਰਿਹਾ। ਮਾਸਟਰ ਕੈਡਰ, ਫਿਰ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਦਾ, ਇਹੋ ਜਿਹੇ ਨੋਟੀਫਿਕੇਸ਼ਨ ਪੈ ਜਾਣੇ ਚਾਹੀਦੇ ਸੀਗੇ, ਲੇਕਿਨ ਨੋਟੀਫਿਕੇਸ਼ਨ ਕੁਝ ਹੋਰ ਹੀ ਪੈ ਰਹੇ ਹੈ। ਜੋ ਇਸ ਵੈਬਸਾਈਟ ਤੇ ਨਹੀਂ ਹੋਣੇ ਚਾਹੀਦੇ ਸੀ, ਉਹ ਨੋਟੀਫਿਕੇਸ਼ਨ ਵੀ ਬਿਨਾਂ ਮਤਲਬ ਦੇ ਪਾਏ ਜਾ ਰਹੇ ਨੇ, ਠੀਕ ਹੈ। ਬੱਚਿਆਂ ਦੇ ਰਿਗਾਰਡਿੰਗ ਨੋਟੀਫਿਕੇਸ਼ਨ JEE, NEET ਦੀ ਤਿਆਰੀ ਦਾ ਇੱਥੇ ਨਹੀਂ ਪੈਣਾ ਚਾਹੀਦਾ ਸੀ, ਉਹ ssapunjab.org website ਜਾਂ ਫਿਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਉੱਤੇ ਹੋਣਾ ਚਾਹੀਦਾ ਸੀ। ਬਾਕੀ ਤੁਸੀਂ ਕੀ ਸੋਚਦੇ ਹੋ? ਧੰਨਵਾਦ।